ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 3 ਪਸ਼ੂ ਵਿਖਾਉਣੇ ਆ, ਬਿਲਕੁਲ ਤਿਆਰ ਗੱਭਣਾ ਵਾ। ਤੇ ਆਪਾਂ ਪਹੁੰਚੇ ਆ ਹਰਦੇਵ ਵੀਰ ਹੋਣਾ ਕੋਲ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਠੀਕ ਠਾਕ ਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਂ ਹਰਦੇਵ ਜੀ।
ਅੱਛਾ ਜੀ।
ਹਾਂਜੀ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਅੰਮ੍ਰਿਤਸਰ ਤੋਂ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ।
ਫੋਨ ਨੰਬਰ
8196 0 07417।
07417। 17 17।
ਤੇ ਆਜੋ ਹੁਣ ਆਪਾਂ ਕਰਦੇ ਹਾਂ ਸ਼ੁਰੂਆਤ। ਦੱਸਿਓ ਬਾਈ, ਇਹ ਪਹਿਲੀ ਵੈੜ ਬਾਰੇ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ ਸੀ?
ਹਾਂਜੀ, ਇਹਨੇ ਭਾਜੀ ਇਹ ਕਿ ਦੂਜੇ ਸੂਬੇ ਸੂਣਾ ਵੈੜ ਨੇ।
ਅੱਛਾ ਜੀ।
ਹਾਂਜੀ, ਇਹਦੇ ਥੱਲੇ ਪਿਛਲੀ ਵਾਰ ਚੋਇਆ 22 ਲੀਟਰ ਦੁੱਧ ਸੀ।
ਠੀਕ ਹੈ ਜੀ।
ਹਾਂਜੀ, ਇਹ ਕਿ ਭਰ ਜੂ 25-26 ਕਿਲੋ ਦੁੱਧ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਇਹ ਤਿਆਰ ਹੀ ਆ, ਮੰਨ ਲਓ ਹੋ ਜਾਣੇ 1 2 4 ਦਿਨ ਹਫ਼ਤੇ ਵਿੱਚ ਦੇ ਅੰਦਰ ਬਸ ਸੂਪ ਗਈ, ਠੀਕ ਆ।
ਕਿੰਨੇ ਕੁ ਦਿਨ ਕੱਢਦੀ ਜੇ? ਠੀਕ ਹੈ ਜੀ।
ਹਾਂਜੀ ਹਾਂਜੀ
ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਤਿਆਰ ਆ। ਕੋਈ ਹਫ਼ਤੇ ਦੇ ਅੰਦਰ ਅੰਦਰ ਵੀਰ ਕਹਿੰਦਾ ਕਿ ਇਹਨੇ ਸੂਪਣਾ ਵਾ। ਪਿਛਲੇ ਸੂਏ ਦਾ ਹੈਗਾ ਮਿਲਕ ਰਿਕਾਰਡ ਕੋਈ 22-23 ਲੀਟਰ ਤੇ ਐਤਕੀ ਵੀਰ ਕਹਿੰਦਾ ਕਿ 25 ਪਲੱਸ ਜਾਊਗੀ। ਬਾਈ ਹੋਣਾ ਦੀ ਪਹਿਲੀ ਵੀਡੀਓ ਲੱਗੇ ਆ ਬਣਾਉਣ ਤੇ ਚੰਗੇ ਪਸ਼ੂ ਹੁੰਦੇ ਆ ਇਹਨਾਂ ਕੋਲ ਤੇ ਜਾਇਜ਼ ਮੁੱਲ ਦੇ ਵਿੱਚ ਹੁੰਦੇ ਆ।
ਹਾਂਜੀ, ਪਸ਼ੂ ਆਪਣੇ ਕੋਲ ਸਾਰੇ ਵੀ ਚੰਗੇ ਹੁੰਦੇ ਆ ਜੀ।
ਠੀਕ ਹੈ ਜੀ।
ਹਾਂਜੀ
ਹਾਂਜੀ ਬਾਈ ਜੀ, ਲਾਗੇ ਤੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੇ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਕੀ
ਬਾਕੀ ਭਾਜੀ ਉਹ ਬਹੁਤ ਠੰਡੀ ਸੀਲ ਹੈ, ਜਿੱਦਾਂ ਮਰਜ਼ੀ ਵੀ ਕੋਈ ਆ ਵੇਖੋ ਇਹਦੇ
ਆ ਬਾਈ ਜੀ, ਚੈੱਕ ਕਰ ਸਕਦੇ ਜੇ ਤੁਸੀਂ।
ਜੀ,
ਆਉਣ ਡਿਆ ਚੀਜ਼ ਆ, ਵੇਖੋ ਸੀੜ, ਇਹ ਨਹੀਂ ਕੋਈ ਗੱਲ ਕਰਾਂਗੇ ਕਿਸੇ ਨਾਲ ਧੋਖੇਬਾਜ਼ੀ ਵਾਲੀ। ਆ ਵੇਖੋ,
ਲਓ ਬਾਈ ਜੀ, ਥਣਾ ਸਾਰੇ ਤੁਹਾਨੂੰ ਚੈੱਕ ਕਰਾਤੇ ਜੇ।
ਤਸੱਲੀ ਕਰਨ ਵੀਰੇ ਇੱਥੇ ਸਾਡੇ ਕੋਲ। ਹਾਂਜੀ,
ਵੇਖੋ ਜੀ।
ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਭਾਜੀ ਕਿੰਨਾ ਕਰਦੇ ਦੱਸੋ ਤੁਸੀਂ, ਅੱਜ ਕੱਲ੍ਹ ਬਾਜ਼ਾਰ ਤੇ ਬੜਾ ਤੇਜ਼ ਚੱਲਣ ਦਿਆ।
ਨਹੀਂ। ਹਾਂਜੀ ਹਾਂਜੀ।
ਹਾਂਜੀ, ਮੁੱਲ ਵੀ ਜੀ 85,000 ਕਰ ਲੈਂਦੇ ਇਹਦਾ।
ਨਹੀਂ, ਕਰੀਏ ਜਾਇਜ਼ ਜਿਹਾ।
ਲੈ ਤੁਸੀਂ ਦੱਸ ਦਿਓ।
ਨਹੀਂ, ਦੱਸ ਦਿਓ ਜਿੰਨੇ ਕਿਤੇ ਆਪਾਂ ਦੇ ਦੇਣੀ।
ਹਾਂ ਨਾ ਵੀ ਜੀ 75 ਦੀ ਵੱਛੀ ਛੱਡ ਦਾਂਗੇ ਆਪਾਂ, ਲੈਣ ਦੇਣ ਵਾਲੀ ਗੱਲ ਕਰਨੀ ਆ।
ਲਓ ਬਾਈ ਜੀ, 75,000 ਦੀ ਜੀ ਬਿਲਕੁਲ। ਤੇ ਚਲੋ ਮੌਕੇ ਤੇ ਮਾਨਤਾਨ ਕਰ ਦਿਓ ਵੀਰਾਂ ਦਾ।
ਹਾਂਜੀ, ਕਰ ਦਾਂਗੇ 150, ਕੋਈ ਗੱਲ ਨਹੀਂ, ਜੇ ਕੋਈ ਆਊਗਾ ਕੋਈ ਗੱਲ ਨਹੀਂ, ਠੀਕ ਹੈ ਵੀ ਜੀ।
ਠੀਕ ਹੈ ਜੀ।
ਹਾਂਜੀ
ਹਾਂਜੀ ਬਾਈ, ਚੈੱਕ ਕਰ ਸਕਦੇ ਤੁਸੀਂ।
ਹਾਂਜੀ
ਬਾਕੀ ਬਿਲਕੁਲ ਠੰਡੀ ਸੀਲ ਵਹਿੜ ਆ। ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ। ਇੱਕ ਮਿੰਟ ਰੁਕ ਜਾਓ ਭਾਜੀ।
ਦੱਸੋ ਵੀਰ ਜੀ, ਵੱਡੀ ਵੱਛੀ ਹੈ, ਵੈੜ ਆ।
ਦੱਸਿਓ ਇਹਦਾ ਕੀ। ਅੱਛਾ ਜੀ।
ਹਾਂਜੀ, ਸਾਂਭੀ ਨਹੀਂ ਮੰਨ ਲਓ ਕਿਸੇ ਨੇ ਨਹੀਂ ਹੈਗੀ, ਮਤਲਬ ਲਿੱਸ ਪੰਜ ਥੋੜ੍ਹਾ ਜਿਹਾ ਮੈਂ ਦੱਸ ਦਈਏ, ਪਰ ਇਹ ਦੁੱਧ ਉੱਪਰ ਚਵਾਈ ਉਹ ਭਾਜੀ ਇਹ 25-26 ਲੀਟਰ ਆ ਜੀ ਭਾਜੀ ਇਹ।
ਠੀਕ ਹੈ ਜੀ ਬਾਈ, ਬਾਕੀ ਕੱਦ ਕਾਠ ਵੱਲੋਂ ਬਹੁਤ ਚੰਗੀ ਆ।
ਹਾਂਜੀ ਹਾਂਜੀ, ਗਾਲੀ ਭਾਜੀ ਇਹ ਸਾਂਭ ਦੇ ਕੱਦ ਕਾਠ ਦਾ ਭਾਜੀ ਵੱਡਾ ਇਹਦਾ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਵੀ ਭਾਜੀ ਮੰਨ ਲਓ ਹਫ਼ਤੇ ਦੇ ਅੰਦਰ ਤਿਆਰ ਹੈ ਜੀ ਵੀ।
ਇਹ ਕਿੰਨਾ ਕੁ ਟਾਈਮ ਖੜਦੀ ਏ? ਠੀਕ ਹੈ ਜੀ।
ਹਾਂਜੀ
ਖੋਲੋ ਵੀਰ ਜੀ ਇਹਨੂੰ ਫਿਰ, ਖੋਲ ਕੇ ਵਿਖਾ ਦਈਏ। ਲਓ ਬਾਈ ਜੀ, ਕੱਦ ਕਾਠ ਵੱਲੋਂ ਬਹੁਤ ਚੰਗੀ ਆ। ਬਾਕੀ ਇਹ ਵੀ ਕੋਈ ਹਫ਼ਤਾ ਕੁ ਦੇ ਲਾਗੇ ਬੰਨੇ ਲੈ ਜੂਗੀ ਟਾਈਮ ਅਜੇ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਕਈ ਵੀਰ ਸ਼ੌਕੀਨ ਹੁੰਦੇ ਚਲੋ ਇਹੋ ਜਿਹੀਆਂ ਡੇਅਰੀ ਫਾਰਮਾਂ ਦੇ ਵਿੱਚ ਰੱਖਣ ਵਾਸਤੇ, ਉਹਨਾਂ ਵਾਸਤੇ ਬਹੁਤ ਵਧੀਆ ਵਾ।
ਹਾਂਜੀ ਹਾਂਜੀ, ਡੇਅਰੀ ਫਾਰਮ ਵਾਲੀ ਚੱਲਣ ਵਾਲੀ ਹੈ ਜੀ।
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਇਹਦੇ ਵੀਰ ਜੀ ਦਿਖਾਈ ਦਈਏ, ਚੈੱਕ ਕਰ ਦਈਏ ਥਣਾ।
ਕਰ ਦੋ, ਕਰ ਦੋ।
ਹਾਂਜੀ ਬਾਈ ਜੀ, ਲਾਗੇ ਤੇ ਚੈੱਕ ਕਰ ਸਕਦੇ ਥਣਾ ਦਾ ਸਾਈਜ਼ ਤੇ ਗੈਪ ਆ ਜਾਓ ਹੁਣ ਤੁਹਾਨੂੰ ਇਹ ਵੀ ਦਿਖਾ।
ਬਿਲਕੁਲ ਤਸੱਲੀ ਮੰਨ ਲਓ, ਠੀਕ ਨਹੀਂ,
ਆਹ ਵੇਖੋ ਇਹ ਚੀੜੀ ਆਉਂਦੀ
ਮਤਲਬ ਪਾਸ ਕਰਕੇ ਬਿਲਕੁਲ ਦਿਖਾਵਾਂਗੇ ਜੀ ਥਣ ਜੀ।
ਹਾਂਜੀ, ਚੈੱਕ ਕਰ ਸਕਦੇ ਤੁਸੀਂ, ਆਹ ਵੇਖੋ ਹੁਣ ਮਗਰਲੇ ਥਣਾਂ ਦੀ।
ਇਹ ਫਿਰ ਝੂਠ ਵਾਲਾ ਕੰਮ ਹੀ ਨਹੀਂ ਹੈਗਾ ਤੇ।
ਨਹੀਂ ਨਹੀਂ, ਬਿਲਕੁਲ ਵਧੀਆ। ਬਾਕੀ ਜਾਇਜ਼ ਹੀ ਮੁੱਲ ਹੁੰਦੇ ਆ ਵੀਰ ਦੇ।
ਸਾਡੇ ਕੋਲ ਹਾਂ ਨਾਲੇ ਮੁੱਲ ਹੁੰਦੇ ਜੈਸ ਕਰਨ ਵਾਲੇ ਜੀ।
ਠੀਕ ਹੈ ਜੀ।
ਮੁੱਲ ਵੀ ਜੀ ਕਰਨ ਨੂੰ ਭਾਵੇਂ ਇਹਦਾ 75,000 ਕਰ ਦਈਏ, ਹਾਂ ਨਾ ਜਿਹੜੀ ਆਪਾਂ ਇਹਨੂੰ 65 ਤੇ ਛੱਡਣੀ ਵੀ ਜੀ ਵੱਛੀ ਇਹ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਹਾਂ ਨਾ ਜਿਹੜੀ ਬਿਲਕੁਲ ਹੀ।
ਚਲੋ ਬਾਕੀ ਮੌਕੇ ਤੇ ਕਰ ਦਿਓ ਮਾਨਤਾਨ ਵੀਰਾਂ ਦਾ।
ਹਾਂਜੀ ਹਾਂਜੀ, ਕੋਈ ਨਹੀਂ, ਕਰ ਦਾਂਗੇ ਜੀ ਮਾਨਤਾਨ, ਕੋਈ ਗੱਲ ਨਹੀਂ। ਵੀਰ ਭਰਾ ਕੋਈ ਫੋਨ ਕਰੇਗਾ ਤੇ ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਹਾਂਜੀ, ਆ ਜਾਓ ਹੁਣ ਤੁਹਾਨੂੰ ਇੱਕ ਦੱਸਿਓ ਆਹ ਝੋਟੀ ਬਾਰੇ ਵੀਰ ਜੀ।
ਝੋਟੀ ਵੀਰ ਜੀ ਇਹ ਆਪਾਂ ਕੋ ਦੂਜੇ ਸੂਏ ਸੂਣੀ ਏ।
ਅੱਛਾ ਜੀ।
ਹਾਂਜੀ, ਦੁੱਧ ਦੇ ਥੱਲੇ ਚੋਇਆ ਆਪਾਂ 11-12 ਲੀਟਰ ਪਿਛਲੀ ਵਾਰ, ਐਰਕੀ ਦੇ ਮੰਨ ਲਓ ਹੋ ਸਕਦਾ ਕਿ ਲੀਟਰ 2 ਲੀਟਰ ਵੱਧ ਹੀ ਦੇਵੇਗੇ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਘਰ ਦੀ ਝੋਟੀ ਆਪਣੀ ਹੈ, ਠੀਕ ਹੈ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਇਸ ਕਰਕੇ ਦੇਣ ਲੱਗੇ ਥੋੜ੍ਹੀ ਮਜਬੂਰੀ ਚੱਲ ਘੱਲਣਾ ਗਿਆ ਬੰਦੇ ਅੰਦਰ ਬਾਹਰ, ਤਾਂ ਕਰਕੇ ਦੇਣ ਲੱਗੇ ਇਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਬਿਲਕੁਲ ਐਨ ਵਧੀਆ, ਸਿੰਗ ਵੀ ਬਹੁਤ ਸ਼ਾਨਦਾਰ ਆ। ਬਾਕੀ ਕੱਦ ਕਾਠ ਵੱਲੋਂ ਬਹੁਤ ਚੰਗੀ ਆ।
ਹਾਂਜੀ,
ਖੋਲੋ ਵੀਰ ਜੀ ਇਹਨੂੰ, ਫਿਰ ਖੋਲ ਕੇ ਵਿਖਾ ਦਈਏ।
ਆਇਆ ਕੋਈ ਨਹੀਂ ਆਂਦੇ, ਕੋਈ ਨਹੀਂ।
ਚੱਲ
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਕੱਦ ਕਾਠ ਵੱਲੋਂ ਤਗੜੀ ਆ ਤੇ ਪਿੱਠ ਪੁੜੇ ਵੱਲੋਂ ਵੀ ਬਹੁਤ ਚੰਗੀ ਆ। ਬਾਕੀ ਲਾਗੇ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਉਂਦੇ ਆ। ਪਿਛਲੇ ਸੂਏ ਦਾ ਮਿਲਕ ਰਿਕਾਰਡ ਹੈਗਾ ਵਾ ਕੋਈ 11-12 ਲੀਟਰ ਵੀਰ ਕਹਿੰਦੇ ਕਿ ਚੋਇਆ ਵਾ, ਆਪਣੇ ਘਰ ਦੀ ਏ। ਤੇ ਚਲੋ ਇਹ ਵੀ ਆਦੇ ਸੇਲ ਕਰ ਦੇਣੀ ਆਪਾਂ।
ਧਾਰਾ ਮੋਟਰਸਾਈਕਲ ਚੜ੍ਹ ਜੇ
ਬਸ ਚਲੋ।
ਬਸ ਓਏ,
ਹਾਂਜੀ ਬਾਈ ਜੀ, ਬਾਕੀ ਤੁਹਾਨੂੰ ਇਹ ਵੀ ਆਪਾਂ ਥਣਾਂ ਤੋਂ ਪਾਸ ਕਰਾ ਕੇ ਦਿਖਾਉਂਦੇ ਵੀਡੀਓ ਦੇ ਵਿੱਚ ਹੀ।
ਪਰ ਬਾਕੀ ਇਹ ਵੀ ਬਹੁਤ ਭਾਈ ਗਾਈਆਂ ਨੂੰ ਠੰਡੀ ਸੀਲ, ਇਹ ਨਹੀਂ ਹੈਗਾ ਕਿ ਡੰਗਰ ਆਪਣਾ ਕੋਈ।
ਲੱਤ ਨਹੀਂ ਚੁੱਕਦੀ ਮੰਨ ਲਓ ਵੀ ਇਹ।
ਵੇਖੋ
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਮੰਨ ਲਓ ਬੰਦੇ ਇੱਕ ਦੋ ਖਲੋਤੇ ਤਾਂ ਕਰਕੇ ਮੰਨ ਲਓ
ਥੋੜ੍ਹਾ ਜਿਹਾ ਵੀਰ ਜੀ ਨਾ ਸਾਡੇ ਕੋਲੋਂ ਡਰਦੀ ਹੈ, ਇਸ ਕਰਕੇ ਬਾਕੀ ਘਰ ਦੀ ਹੈ ਕਹਿੰਦੇ ਬਿਲਕੁਲ ਠੰਡੀ ਆ।
ਆ ਵੇਖੋ,
ਬਿਲਕੁਲ ਐਂ ਗਾਈਆਂ ਕੋ ਸੀਲ ਆ ਜੀ ਇਹ। ਆਹ
ਠੀਕ ਹੈ, ਠੀਕ ਹੈ ਜੀ।
ਜਿੱਦਾਂ ਮਰਜ਼ੀ ਆ, ਇਹ ਤਾਂ ਤੁਹਾਨੂੰ ਪਤਾ ਝੋਟੀ ਫੜੋ ਬਹੁਤ ਹੀ।
ਵੇਖੋ ਜੇ ਇਹ ਥਾਣੇ ਇਹ ਟਪਾ ਦਿਓ ਜੀ।
ਵੇਖੋ ਆਣ ਕੇ ਲੱਗ
ਹਾਂਜੀ,
ਠੀਕ ਹੈ ਜੀ।
ਬਣਾ ਲਓ,
ਕਰਾ ਦਿਓ ਚੈੱਕ ਇਹਦੇ ਥਾਣਾ, ਕੋਈ ਗੱਲ ਨਹੀਂ, ਚਾਰੇ ਚਾਰੇ
ਵੇਖ ਲਓ,
ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ ਵੀ ਥਣਾਂ ਤੋਂ ਪਾਸ ਦਿਆਂ ਕਰਾਉਣਾ।
ਥਾਂ ਚੈੱਕ ਕਰਾ ਦਿਓ, ਠੀਕ ਹੈ। ਆਹ ਵੇਖੋ, ਠੀਕ ਹੈ,
ਵੇਖ ਲਓ ਜਿੱਦਾਂ ਮਰਜ਼ੀ, ਚੋਣ ਚਾਣ ਇੱਕ ਨੰਬਰ ਹੈ ਜੀ। ਬਸ ਹਾਂ ਲਓ,
ਚਾਰੇ ਥਾਂ ਕਰਾ ਦਿਓ ਚੈੱਕ, ਠੀਕ ਹੈ।
ਜਿੱਦਾਂ ਮਰਜ਼ੀ ਕੋਈ
ਹਾਂਜੀ ਬਾਈ ਜੀ, ਚੌਵੇਂ ਥਣ ਬਿਲਕੁਲ
ਠੀਕ ਹੈ ਜੀ।
ਚੈੱਕ ਕਰਕੇ ਕਰੇ।
ਚਾਲੂ ਆ। ਕੀ ਮੁੱਲ ਕਰਨਾ ਭਾਜੀ ਇਹਦਾ?
ਭਾਜੀ ਮੱਝਾਂ ਦਾ ਤੁਹਾਨੂੰ ਪਤਾ ਮੁੱਲ ਬਹੁਤ ਚੱਲਦਾ ਅੱਜ ਕੱਲ੍ਹ, ਜਾਇਜ਼ ਕਰ ਦਾਂਗੇ ਆਪਾਂ ਲੈਣ ਦੇਣ ਗੱਲ ਭਾਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਕਰ ਦਈਏ ਭਾਜੀ 90,000 ਮੁੱਲ ਦਾ।
ਵੇਖ ਲਓ, ਕਰ ਦਈਏ ਮਾਨਤਾਨ ਥੋੜ੍ਹਾ ਜਿਹਾ।
ਹਾਂਜੀ, ਚਲੋ ਕੋਈ ਨਹੀਂ ਭਾਈ, ਹਾਂ ਨਾ ਜਿਹੜੀ ਆਪਾਂ ਝੋਟੀ ਦੇਣੀ 85,000 ਦੀ ਵੀਰ ਜੀ।
ਠੀਕ ਹੈ ਜੀ।
ਹਾਂਜੀ, ਜਿਹੜੀ ਫਿਕਸ ਜਿਹੜੀ ਆਪਾਂ, ਠੀਕ ਆ, ਭਾਵੇਂ ਸੂਈ ਸਵਾਈ ਲੈ ਜੇ ਕੋਈ, ਠੀਕ ਹੈ ਜੀ, ਚੈੱਕ ਕਰਕੇ ਇੱਥੋਂ।
ਤੇ ਚਲੋ ਬਾਕੀ ਮੌਕੇ ਤੇ, ਠੀਕ ਹੈ, ਨਹੀਂ ਚਲੋ ਮੌਕੇ ਤੇ ਕਰ ਦਿਓ ਵੀਰਾਂ ਭਰਾਵਾਂ ਦਾ ਮਾਨਤਾਨ। ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ।
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ।